ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਅੰਮ੍ਰਿਤਸਰ ਵੱਲੋਂ ਰੇਲਵੇ ਸਟੇਸ਼ਨ ਤੇ ਧਰਮ ਜੋੜੋ ਯਾਤਰਾ ਦਾ ਫੁੱਲਾਂ ਦੀ ਵਰਖਾ ਦੇ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਮੁੱਖ ਸੰਚਾਲਕ ਰਾਕੇਸ਼ ਰਿੰਕੂ, ਚੇਅਰਮੈਨ ਕੁਮਾਰ ਦਰਸ਼ਨ, ਅਮਿਤ ਮੋਨੂ, ਪਰਮਹੰਸ ਜੀ, ਰਾਜਕੁਮਾਰ ਅਟਵਾਲ, ਸੁਖਵਿੰਦਰ ਸਿੰਘ ਸੁਖ, ਪ੍ਰਦੀਪ ਸ਼ਰਮਾ, ਰਿੰਕੂ ਸ਼ਰਮਾ, ਦੀਪਕ, ਅਮਨ, ਰਾਮ ਜੀ, ਬਿੰਨੀ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਜੀ ਅਮਿ- ਅਮਿਤ ਕੁਮਾਰ ਮੋਨੂ। ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ, ਜਿਹੜੀ ਅੱਜ ਜਿਹੜੀ ਆਪਾਂ ਯ- ਯਾਤਰਾ ਲੈ ਕੇ ਅੰਮ੍ਰਿਤਸਰ ਤੋਂ ਅਯੋਧਿਆ ਜਾ ਰਹੇ ਹਾਂ। ਜਿਸ ਤਰ੍ਹਾਂ ਜੀ ਲੈ ਕੇ ਜਾ ਰਹੇ ਹਾਂ, ਤੇਈ ਤਰੀਕ ਨੂੰ ਉਸ ਤਰ੍ਹਾਂ ਹੀ ਲੈ ਕੇ ਆ ਰਹੇ ਹਾਂ। ਫਿਰ ਇਸ ਯਾਤਰਾ ਦਾ ਉਸ ਤਰ੍ਹਾਂ ਹੀ ਸਵਾਗਤ ਕੀਤਾ ਜਾਵੇ। ਔਰ ਬਸ ਬਸ ਜੀ, ਬਹੁਤ ਵਧੀਆ ਯਾਤਰਾ ਕੀਤੀ ਹੈ।
ਮੈਂ ਰਾਜਕੁਮਾਰ ਅਟਵਾਲ, ਰਾਸ਼ਟਰੀ ਪ੍ਰਧਾਨ, ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਭਾਰਤ। ਅੱਜ ਵੀਹ ਫਰਵਰੀ ਅੰਮ੍ਰਿਤਸਰ ਪਾਵਨ ਧਰਤੀ ਤੋਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਸਾਰੇ ਸਦੱਸਿਆ ਨੇ ਜਿਹੜਾ ਸਵਾਗਤ ਕੀਤਾ, ਬਹੁਤ ਮਨ ਖੁਸ਼ ਹੋਇਆ। ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੀ ਧਰਤੀ ਤੋਂ ਅਯੋਧਿਆ ਰਾਮ ਮੰਦਰ ਬ੍ਰਹਮ ਜੋਤੀ ਧਰਮ ਜੋੜੋ ਜਾਤਾ ਯਾਤਰਾ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਜਾਰੀ ਹੈ ਔਰ ਬਹੁਤ ਪੰਜਾਬ ਦੇ ਵਿੱਚ ਹੁੰਗਾਰਾ ਮਿਲਿਆ ਔਰ ਮੈਂ ਅੰਮ੍ਰਿਤਸਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਹੁੰਮ ਹੁਮਾ ਕੇ ਸਵਾਗਤ ਕੀਤਾ ਔਰ ਸਾਡੇ ਨਾਲ ਚੱਲੇ ਔਰ ਸਾਰੇ ਪੰਜਾਬ ਨੂੰ ਇਸ ਧਰਮ ਜੋੜੋ ਯਾਤਰਾ ਦੀ ਲੱਖ ਲੱਖ ਵਧਾਈ।
ਨਾਮ ਬੋਲ। ਮੈਂ ਰੋਹਿਤ ਸਹੋਤਾ, ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਦਾ ਸਦੱਸਿਆ। ਅੱਜ ਇੱਕ ਹਰਸ਼ੋ ਉਲਾਸ ਨਾਲ ਇੱਕ ਬਹੁਤ ਹੀ ਵੱਡਾ ਉਪਰਾਲਾ ਕਰਨ ਦੀ ਗੱਲ ਕੀਤੀ ਸੀ ਅਸੀਂ ਆਸ਼ਰਮ ਤੋਂ। ਉਹ ਅਸੀਂ ਗੱਲ ਨੂੰ ਅੱਜ ਉਲੇਖ ਦਿੱਤਾ ਆ। ਅਸੀਂ ਨਹੀਂ ਉਲੇਖਿਆ, ਵਾਲਮੀਕੀ ਸਾਡੇ ਸੰਘਰਸ਼ ਮੋਰਚਾ ਦੇ ਚੇਅਰਮੈਨ ਕੁਮਾਰ ਦਰਸ਼ਨ ਜੀ ਤੇ ਉਹਨਾਂ ਦੀ ਸਾਰੀ ਨਿੱਘੀ ਟੀਮ, ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਬਹੁਤ ਹੀ ਸਾਡਾ ਸਾਥ ਦਿੱਤਾ। ਰਕੇਸ਼ ਕੁਮਾਰ ਰਿੰਕੂ ਜੀ, ਅਮਿਤ ਕੁਮਾਰ ਮੋਨੂ ਜੀ, ਸੌਰਵ ਸ਼ਰਮਾ ਜੀ, ਅਸੀਂ ਇਹਨਾਂ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇਸ ਉਪਰਾਲੇ ਨੂੰ ਕਰਨ ਲਈ ਸਾਡਾ ਦਿਨ ਦੁਗਣੀ ਰਾਤ ਚੌਗਣੀ ਮਿਹਨਤ ਕਰਾਈ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਭ ਤੋਂ ਪਹਿਲਾਂ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ, ਅੱਜ ਜਿਹੜੀ ਧਰਮ ਜੋੜੋ ਯਾਤਰਾ ਅੰਮ੍ਰਿਤਸਰ ਪਾਵਨ ਵਾਲਮੀਕੀ ਤੀਰਥ ਤੋਂ ਅਯੁੱਧਿਆ ਨਗਰੀ ਜਾ ਰਹੀ ਹੈ, ਉਹਦੇ ਤੇ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਜੋ ਸਾਡੀ ਡਿਊਟੀ ਲਗਾਈ ਸੀ ਸੰਜੀਵ ਜੀ ਨੇ, ਸੋਤਾ ਜੀ ਨੇ ਔਰ ਰਾਜਕੁਮਾਰ ਅਟਵਾਲ ਜੀ ਨੇ, ਸੋ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੀ ਸਾਰੀ ਹੀ ਟੀਮ ਅੱਜ ਸਟੇਸ਼ਨ ਤੇ ਪਹੁੰਚੀ ਹੈ, ਜਿਸ 'ਚ ਰਕੇਸ਼ ਕੁਮਾਰ ਰਿੰਕੂ ਜੀ, ਮੋਨੂ ਜੀ ਔਰ ਸੌਰਵ ਜੀ, ਸੁਖ ਵਾਲਮੀਕਨ ਜੀ, ਕਰਨ ਮੱਟੂ ਜੀ ਔਰ ਪਵਨ ਪੰਮੂ ਜੀ, ਤਰਸੇਮ ਜੀ, ਜਿੰਨੇ ਵੀ ਸਾਡੀ ਟੀਮ ਹੈ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੀ, ਇਹ ਇਹਨਾਂ ਦੇ ਨਾਲ ਹੈ। ਔਰ ਅਸੀਂ ਹਰ ਸਾਲ ਇਹ ਜਿਹੜੀ ਯਾਤਰਾ ਆ, ਇਹ ਅੱਗੇ ਤੋਂ ਵੀ ਹੋਰ ਜਿਹੜੀ ਆ ਵਧਾਵਾਂਗੇ। ਸੋ
ਸੋ ਨਿਰਭੈ
ਭਗਵਾਨ ਵਾਲਮੀਕੀ ਮਹਾਰਾਜ, ਪਰਮਾਤਮਾ ਦੇ ਚਰਨਾਂ 'ਚ ਦੁਆ ਕਰਦੇ ਹਾਂ ਵੀ ਇਹ ਯਾਤਰਾ ਸਫਲ ਜਾਵੇ, ਪਰਮਾਤਮਾ ਦਾ ਆਸ਼ੀਰਵਾਦ ਪੂਰੇ ਰਸਤੇ 'ਚ ਬਣਿਆ ਰਵੇ ਔਰ ਉਧਰੋਂ ਵੀ ਵਾਪਸੀ ਸਹੀ ਸਲਾਮਤ ਪਰਮਾਤਮਾ ਦੀ ਜੋਤ ਲੈ ਕੇ ਆਪਣੇ ਨਗਰ ਵਿਖੇ ਪਹੁੰਚਣ। ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਤਮਾਮ ਐਕਸ਼ਨ ਕਮੇਟੀ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ, ਸਾਡੇ ਸੰਜੀਵ ਜੀ ਖੜੇ ਨੇ, ਬੜੀ ਮਿਹਨਤ ਹੈ ਇਹਨਾਂ ਦੀ ਕਾਫੀ ਦਿਨਾਂ ਤੋਂ, ਸੰਜੀਵ ਜੀ, ਰੋਹਿਤ ਜੀ ਔਰ ਬਾਬਾ ਗਿਰੀ ਜੀ ਔਰ ਸਾਡੇ ਸੰਤ ਜਿਹੜੇ ਕਿ ਇਹ, ਆ, ਸ਼ਾਹ ਤਲਾਈ ਵਾਲੇ ਨੇ, ਇਹਨਾਂ ਦੀ ਬੜੀ ਮਿਹਨਤ ਸੀਗੀ। ਸੋ ਉਹ ਮਿਹਨਤ ਅੱਜ ਜਿਹੜੀ ਹੈ ਸਫਲ ਹੋਈ ਹੈ, ਉਹਦੇ ਵਾਸਤੇ ਇਹ ਸਾਰੀ ਟੀਮ ਜਿਹੜੀ ਵਧਾਈ ਦੀ ਪਾਤਰ ਹੈ। ਇਹਨਾਂ ਨੂੰ ਕਰੋੜ ਕਰੋੜ ਮੁਬਾਰਕਾਂ। ਪਰਮ ਪਿਤਾ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਭ ਤੋਂ ਪਹਿਲੇ ਅੱਜ ਮੈਂ ਅੱਜ ਦੇ ਦਿਨ ਦੀ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਇਹ ਪਹਿਲੀ ਜਿਹੜੀ ਯਾਤਰਾ ਵਾਲਮੀਕ ਸਮਾਜ ਵੱਲੋਂ ਜਿਹੜੀ ਰਾਮ ਭਗਵਾਨ ਜੀ ਦੇ ਮੰਦਿਰ ਅਯੋਧਿਆ ਦੇ ਵਿੱਚ ਜਾ ਰਹੀ ਆ, ਜਿਹਦੇ ਵਿੱਚ ਸਾਡੇ ਸਾਡੀ ਜਿਹੜੀ ਵਾਲਮੀਕੀ ਐਕਸ਼ਨ ਕਮੇਟੀ ਹੈ ਜਿਹੜੀ, ਇਹ ਸਾਡੀ ਸਾਰੀ ਟੀਮ ਨੇ ਅੱਜ ਆਪਣੇ ਜਿੰਨੇ ਵੀ ਸਾਡੇ ਸਮਾਜ ਦੇ ਸੰਤ ਨੇ, ਅਸੀਂ ਸਾਰਿਆਂ ਨੇ ਆਪਣੀ ਸੰਸਥਾ ਵੱਲੋਂ ਇਹਨਾਂ ਦਾ ਬਹੁਤ ਮਾਣ ਸਹਿਯੋਗ ਕੀਤਾ। ਔਰ ਜਿਹੜੇ ਸਾਡੇ ਸਾਡੇ ਅਟਵਾਲ ਜੀ ਔਰ ਰੋਹੀ ਜੀ, ਮੋਨੂ ਜੀ, ਸੌਰਵ ਜੀ, ਜਿੰਨੇ ਵੀ ਸਾਡੇ ਦੀਪਕ ਜੀ, ਸਾਡੇ ਸਾਰੇ ਬਹੁਤ ਹੀ ਇਹਨਾਂ ਨੇ ਬੜਾ ਉਪਰਾਲਾ ਕੀਤਾ। ਅੱਜ ਦੋ ਮਹੀਨੇ ਹੋ ਗਏ ਨੇ ਇਹ ਪੂਰੇ ਪੰਜਾਬ ਦੇ ਵਿੱਚ ਕੱਲੇ ਕੱਲੇ ਇਲਾਕਿਆਂ ਦੇ ਵਿੱਚ, ਕੱਲੇ ਕੱਲੇ ਮਤਲਬ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਇਹਨਾਂ ਨੇ ਲੋਕਾਂ ਨੂੰ ਜਾਗਰਿਤ ਕੀਤਾ। ਅੱਜ ਸਾਡਾ ਪੂਰਾ ਵਾਲਮੀਕੀ ਸਮਾਜ ਜਿਹੜਾ ਇਹ ਜਿਹੜੀ ਅੰਮ੍ਰਿਤਸਰ ਤੋਂ ਟ੍ਰੇਨ ਚੱਲਣੀ ਆ ਔਰ ਜਿਹਦੇ ਵਿੱਚ ਜੰਡਿਆਲਾ, ਜਿੱਥੇ ਜਿੱਥੇ ਇਹਦੇ ਸਟਾਪ ਹੋਣੇ ਆ, ਉੱਥੋਂ ਉੱਥੋਂ ਸਾਡੇ ਸਮਾਜ ਦੇ ਲੋਕਾਂ ਨੇ ਇਹ ਟ੍ਰੇਨ 'ਚ ਬੈਠਣਾ ਵਾ ਔਰ ਅਯੋਧਿਆ ਵਿੱਚ ਜਾ ਕੇ ਪਹੁੰਚਣਾ ਔਰ ਜਿੱਥੇ ਭਗਵਾਨ ਰਾਮ ਜੀ ਦੇ ਦਰਸ਼ਨ ਕਰਨੇ ਆ। ਤਾਂ ਮੈਂ ਬਹੁਤ ਮੁਬਾਰਕਬਾਦ ਦਿੰਦਾ ਸਾਡੀ ਜਿਹੜੀ ਵਾਲਮੀਕੀ ਐਕਸ਼ਨ ਕਮੇਟੀ ਆ, ਮੈਂ ਉਹਦਾ ਮੁੱਖ ਸੰਚਾਲਕ ਆ। ਸਾਡੇ ਚੇਅਰਮੈਨ ਕੁਮਾਰ ਦਰਸ਼ਨ ਜੀ, ਸਾਡੇ ਪੰਜਾਬ ਪ੍ਰਧਾਨ ਸ਼ਸ਼ੀ ਗਿੱਲ ਜੀ, ਮੇਰਾ ਸੁਖਵੀਰ ਜੀ, ਪ੍ਰਦੀਪ ਜੀ, ਰਿੰਕੂ ਜੀ, ਜਿੰਨੀ ਵੀ ਸਾਡੀ ਸਾਰੀ ਟੀਮ ਆ ਉਹ ਇੱਥੇ ਪਹੁੰਚੀ ਆ। ਸਾਡੀ ਸਾਡੀ ਆਪਣਾ ਦੀਪਕ ਜੀ, ਮੋਨੂ ਜੀ, ਇਹ ਬਾਕੀ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਮੈਂ ਚਾਹੁੰਦਾ ਵਾਂ ਕਿ ਜਿਹੜਾ ਅਗਲਾ ਸਾਲ ਹੈ, ਇਸ ਤਰ੍ਹਾਂ ਹੀ ਸਾਡਾ ਅਸੀਂ ਚਾਹਾਂਗੇ ਕਿ ਅੰਮ੍ਰਿਤਸਰ ਤੋਂ ਹੋਰ ਵੀ ਸਾਡਾ ਜਿੰਨਾ ਵੀ ਵਾਲਮੀਕੀ ਭਾਈਚਾਰਾ, ਅਸੀਂ ਉਹਨਾਂ ਨੂੰ ਵੀ ਇਸ ਪ੍ਰੇਰਨਾ ਤੇ ਲਿਆਈਏ ਜਿਹੜੀ ਇਹ ਇਹਨਾਂ ਨੇ ਅੱਜ ਜਿਹੜੀ ਇਹ ਯਾਤਰਾ ਜਿਹੜੀ ਲੈ ਕੇ ਚੱਲੇ ਨੇ, ਤੇ ਅਗਾਂਹ ਅਸੀਂ ਇਸ ਤੋਂ ਵੱਧ ਹੋਰ ਯਾਤਰਾ ਜਿਹੜੀ ਇਹ ਅੰਮ੍ਰਿਤਸਰ ਤੋਂ ਅਸੀਂ ਭੇਜਾਂ।
ਰਿੰਕੂ ਜੀ, ਕਿੰਨੇ ਲੋਕ ਜਾ ਰਹੇ ਯਾਤਰਾ ਤੇ?
ਘੱਟ ਤੋਂ ਘੱਟ ਮੇਰੇ ਸਾਹਮਣੇ ਪੂਰੀ ਟ੍ਰੇਨ ਹੀ ਜਾ ਰਹੀ ਹੈ ਜੀ। ਹਰ ਇਹ ਵੇਖੋ ਜੀ, ਹਰ ਜ਼ਿਲ੍ਹੇ ਦੇ ਵਿੱਚੋਂ, ਮਤਲਬ ਜੰਡਿਆਲੇ ਤੋਂ ਵੀ ਘੱਟ ਤੋਂ ਘੱਟ ਵੀ ਦੋ ਸੌ ਬੰਦੇ ਨੇ ਬੈਠਣਾ, ਉਸ ਤੋਂ ਬਾਅਦ ਜਲੰਧਰ ਆ, ਫਿਰ ਆਪਣਾ ਪਟਿਆਲਾ ਵਾ, ਧੂਰੀ ਆ, ਲੁਧਿਆਣਾ ਵਾ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ, ਅੰਬਾਲੇ ਚੋਂ, ਜਿੱਥੋਂ ਜਿੱਥੋਂ ਵੀ ਲੋਕਾਂ ਨੇ ਕੋਈ ਸੌ ਸੌ, ਦੋ ਸੌ ਦੋ ਸੌ ਬੰਦਾ ਜਿਹੜਾ ਉਹ ਹਰ ਜਾ ਰਿਹਾ। ਤੇ ਅਸੀਂ ਸਾਰਿਆਂ ਨੂੰ ਅੱਜ ਦਾ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਇਹ ਟ੍ਰੇਨ ਜਿੱਥੇ ਵੀ ਰੁਕੇ, ਸਾਡਾ ਜਿਹੜਾ ਸਮਾਜ ਵਾਲਮੀਕੀ ਸਮਾਜ, ਚਾਹੇ ਹੋਰ ਵੀ ਜਿੰਨੇ ਵੀ ਸਾਡੇ ਸਮਾਜ ਦੇ ਲੋਕ ਸਾਨੂੰ ਪਿਆਰ ਕਰਨ ਵਾਲੇ ਨੇ, ਅਸੀਂ ਚਾਹੁੰਦੇ ਹਾਂ ਵੀ ਸਾਡੀ ਇਹ ਜਿੰਨੀ ਵੀ ਜਿਹੜੀ ਇਹ ਯਾਤਰਾ ਜਾ ਰਹੀ ਆ, ਉਹਨਾਂ ਦਾ ਪੂਰਾ ਮਾਨ ਸਨਮਾਨ ਕਰਨ ਤੇ ਇਸ ਤਰ੍ਹਾਂ ਹੀ ਸਾਡਾ ਸਾਰਿਆਂ ਦਾ ਪੰਜਾਬ ਦਾ ਭਾਈਚਾਰਾ ਜਿਹੜਾ ਇਹ ਬਣਿਆ ਰਵੇ। ਤੇ ਮੈਂ ਅੱਜ ਦੇ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ, ਯਾਤਰਾ ਜਾ ਨਾਮ ਬੋਲੋ।
ਜੈ ਸ਼੍ਰੀ ਰਾਮ, ਮੈਂ ਵਿਪਨ ਨਈਅਰ। ਅੱਜ ਪਾਵਨ ਧਰਤੀ ਸ਼੍ਰੀ ਅੰਮ੍ਰਿਤਸਰ ਤੋਂ ਭਗਵਾਨ ਵਾਲਮੀਕੀ ਤੀਰਥ ਸਥਲ ਤੋਂ ਜੋਤ ਲੈ ਕੇ ਅਯੋਧਿਆ ਮੰਦਿਰ ਦੇ ਵਿੱਚ ਜਾ ਰਹੇ ਹਾਂ। ਇਸ ਦਾ ਮੇਨ ਮਕਸਦ ਐਸਸੀ ਸਮਾਜ ਤੇ ਹਿੰਦੂ ਸਮਾਜ ਨੂੰ ਦੋਨਾਂ ਨੂੰ ਇੱਕ ਕਰਕੇ ਇੱਕ ਪਲੇਟਫਾਰਮ ਤੇ ਲਿਆ ਕੇ ਇਕੱਠੇ ਚੱਲਣਾ ਹੈ। ਮੈਂ ਸਾਰੇ ਪੰਜਾਬ ਵਾਸੀਆਂ ਤੋਂ, ਦੇਸ਼ ਵਾਸੀਆਂ ਤੋਂ ਇਹੋ ਅਪੀਲ ਕਰਾਂਗਾ ਕਿ ਆਈਏ ਇਕਜੁੱਟ ਹੋ ਕੇ ਇੱਕ ਪਲੇਟਫਾਰਮ ਤੇ ਚੱਲੀਏ। ਜੈ ਸ਼੍ਰੀ ਰਾਮ।
ਜੋ ਧਰਮ ਜੋੜੋ ਯਾਤਰਾ ਦੇ ਵਿੱਚ ਰਾਮ ਤੀਰਥ ਵਾਲਮੀਕ ਜੀ ਦੇ ਪਾਵਨ ਅਸਥਾਨ ਤੋਂ ਜੋ ਜੋਤ ਲੈ ਕੇ ਅਯੁੱਧਿਆ ਵਿੱਚ ਜਾ ਰਹੇ ਨੇ, ਅਸੀਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਇਸ ਦਿਨ ਦੀ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਅੱਜ ਦਾ ਜਿਹੜਾ ਦਿਨ ਹੈ, ਮੈਂ ਸਮਝਦਾ ਹਾਂ ਕਿ ਮੇਰਾ ਨਾਮ ਰਿੰਕੂ ਸ਼ਰਮਾ ਵਾ। ਅਸੀਂ ਸਮਾਜ ਸੇਵਕ ਹੋਣ ਦੇ ਨਾਂ ਤੇ ਮੈਂ ਸਮਝਦਾ ਕਿ ਅੱਜ ਸਾਡੇ ਵਾਸਤੇ ਅੰਮ੍ਰਿਤਸਰ ਗੁਰੂ ਦੀ ਨਗਰੀ, ਜਿੱਥੇ ਕਿ ਇੱਕ ਵਾਲਮੀਕੀ ਸਮਾਜ, ਸਾਡੀ ਐਕਸ਼ਨ ਕਮੇਟੀ ਦੀ ਸਾਰੀ ਟੀਮ ਵੱਲੋਂ ਇਹ ਸਾਡਾ ਸਾਰਾ ਸੰਤ ਸਮਾਜ ਜਿਹੜਾ ਅਯੋਧਿਆ ਲਈ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਦਰਸ਼ਨ ਲਈ ਜਾ ਰਿਹਾ ਵੈ, ਤੇ ਮੈਂ ਸਮਝਦਾ ਹਾਂ ਕਿ ਅੱਜ ਅੰਮ੍ਰਿਤਸਰ ਗੁਰੂ ਨਗਰੀ 'ਚ ਇੰਦਰ ਦੇਵਤਾ ਜੀ ਵੀ ਖੁਸ਼ ਨੇ ਕਿ ਅੱਜ ਇਹ ਇਤਿਹਾਸਿਕ ਦਿਨ ਲਈ ਜਿੱਥੇ ਕਿ ਸਾਰੇ ਸੰਤ ਸਮਾਜ ਦਰਸ਼ਨ ਕਰਨ ਜਾ ਰਹੇ ਹੈ, ਸਾਨੂੰ ਵੀ ਅੱਜ ਉਹਨਾਂ ਨੂੰ ਇਸ ਟ੍ਰੇਨ ਨੂੰ ਰਵਾਨਾ ਕਰਨ ਦਾ ਮੌਕਾ ਮਿਲਿਆ ਹੈ। ਅਸੀਂ ਸਾਰਿਆਂ ਨੂੰ ਇਸ ਸ਼ੁਭ ਯਾਤਰਾ ਲਈ ਸ਼ੁਭ ਕਾਮਨਾ ਦਿੰਦੇ ਹਾਂ।